ਸਤਿ ਸ਼੍ਰੀ ਅਕਾਲ ਜੀ ਸਾਰੇ ਦਰਸ਼ਕਾਂ ਨੂੰ, ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਭ ਆਪਣੇ ਘਰ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਜਾ ਰਹੇ ਹਾਂ ਗੁਰਦੁਆਰਾ ਅੜੀਸਰ ਸਾਹਿਬ ਤੇ ਬਣੇ ਰਹੋ ਵਲੌਗ ਦੇ ਨਾਲ, ਤੁਹਾਨੂੰ ਵੀ ਦਿਖਾਵਾਂਗੇ ਗੁਰਦੁਆਰਾ ਅੜੀਸਰ ਸਾਹਿਬ। ਤੇ ਤੁਸੀਂ ਸਭ ਵੀ ਮੇਰੇ ਨਾਲ ਗੁਰਦੁਆਰਾ ਸਾਹਿਬ ਦੇ ਦਰਸ਼ਨ ਜ਼ਰੂਰ ਕਰਿਓ ਤੇ ਨਾਲ ਨਾਲ ਤੁਹਾਨੂੰ ਰਸਤਾ ਤੇ ਇਤਿਹਾਸ ਵੀ ਦੱਸਾਂਗੇ। ਤੇ ਆਪਾਂ ਪਹੁੰਚ ਚੁੱਕੇ ਹਾਂ handiaya.
ਤੇ handiaya ਆਪਾਂ ਪੁਲ ਦੇ ਕੋਲ ਉਤਰ ਜਾਣਾ ਤੇ ਇੱਥੇ ਤੁਸੀਂ ਦੇਖ ਸਕਦੇ ਹੋ ਜੋ ਇਹ ਗੇਟ ਬਣਿਆ ਹੋਇਆ, ਇਹ ਰਸਤਾ ਗੁਰਦੁਆਰਾ ਅੜੀਸਰ ਸਾਹਿਬ ਨੂੰ ਜਾਂਦਾ ਹੈ। ਤੇ ਇੱਕ ਤੁਸੀਂ ਜੋ ਇਹ ਰੋਡ ਦੇਖ ਰਹੇ ਹੋ, ਬਠਿੰਡਾ barnala ਰੋਡ ਹੈ ਇਹ। ਤੇ ਇਸ ਦੇ ਉੱਪਰੋਂ ਵੀ ਇੱਕ ਅੱਗੇ ਜਾ ਕੇ ਇੱਕ ਗੇਟ ਬਣਿਆ ਹੋਇਆ ਹੈ ਤੇ ਉਸ ਸਾਈਡ ਦੀ ਵੀ ਇਹ ਰਸਤਾ ਜਿਹੜਾ ਹੈ ਗੁਰਦੁਆਰਾ ਸਾਹਿਬ ਨੂੰ ਚਲਾ ਜਾਂਦਾ ਹੈ। ਤੇ ਤਕਰੀਬਨ ਇੱਕੋ ਜਿੰਨਾ ਹੀ ਰਸਤਾ ਪੈਂਦਾ ਹੈ ਦੋਨੋਂ ਸਾਈਡ ਤੋਂ। ਤੁਸੀਂ ਦੇਖ ਸਕਦੇ ਹੋ ਅੱਗੇ ਜਾ ਕੇ ਰਸਤੇ ਦੇ ਵਿੱਚ ਦੋਨੋਂ ਰਸਤੇ ਹੀ ਇਕੱਠੇ ਹੋ ਜਾਂਦੇ ਹਨ ਤੇ ਗੁਰਦੁਆਰਾ ਅੜੀਸਰ ਸਾਹਿਬ ਚਲਾ ਜਾਂਦਾ ਹੈ। ਤੇ ਜੇਕਰ ਤੁਸੀਂ ਬੱਸ ਦੇ ਉੱਪਰ ਆ ਰਹੇ ਹੋ ਤਾਂ barnala ਸਾਈਡ ਤੋਂ ਆ ਰਹੇ ਹੋ ਤਾਂ barnala barnala ਸਾਈਡ ਤੋਂ ਤੁਸੀਂ handiaya ਆਓਗੇ ਤੇ handiaya ਆ ਕੇ ਪੁਲ ਦੇ ਹੇਠਾਂ ਉਤਰ ਜਾਣਾ ਹੈ। ਬੱਸ ਵਾਲਿਆਂ ਨੂੰ ਪਤਾ ਹੀ ਹੈ ਹੁੰਦਾ ਹੈ ਸਭ ਨੂੰ, ਤੇ ਉਹ ਆਪਣੇ ਆਪ ਹੀ ਉੱਥੇ ਤੁਹਾਨੂੰ ਉਤਾਰ ਦਿੰਦੇ ਹਨ handiaya ਪੁਲ ਦੇ। ਤੇ ਉੱਥੇ ਤੁਹਾਨੂੰ ਆਟੋ ਖੜ੍ਹੇ ਮਿਲ ਜਾਣਗੇ ਜੋ ਗੁਰਦੁਆਰਾ ਅੜੀਸਰ ਸਾਹਿਬ ਨੂੰ ਜਾਂਦੇ ਹਨ। ਤੇ ਇਹ ਗੁਰਦੁਆਰਾ ਪਿੰਡ dhaula ਦੇ ਵਿੱਚ ਸਥਿਤ ਹੈ ਤੇ ਆਟੋ ਵਾਲੇ ਵੀਹ ਰੁਪਏ ਸਵਾਰੀ ਲੈਂਦੇ ਹਨ ਤੇ ਤੁਹਾਨੂੰ ਗੁਰਦੁਆਰਾ ਸਾਹਿਬ ਤੱਕ ਲੈ ਜਾਂਦੇ ਹਨ। ਤੇ ਤੁਹਾਨੂੰ ਜਾਣ ਵਿੱਚ ਕੋਈ ਮੁਸ਼ਕਿਲ ਨਹੀਂ ਆਉਂਦੀ, ਕਾਫੀ ਆਟੋ ਤੁਹਾਨੂੰ ਉੱਥੇ ਖੜ੍ਹੇ ਮਿਲ ਜਾਂਦੇ ਹਨ। ਤੁਸੀਂ ਦੇਖ ਸਕਦੇ ਹੋ ਇਹ ਆਪਾਂ ਪਹੁੰਚ ਚੁੱਕੇ ਹਾਂ ਪਿੰਡ dhaula ਤੇ ਬਸ ਕੁਝ ਦੂਰੀ ਤੇ ਹੀ ਗੁਰਦੁਆਰਾ ਸਾਹਿਬ ਸਥਿਤ ਹੈ ਤੇ ਇਹ ਗੁਰਦੁਆਰਾ ਸਾਹਿਬ ਦਾ ਮੇਨ ਗੇਟ ਆ ਗਿਆ ਹੈ। ਇੱਥੋਂ ਗੁਰਦੁਆਰਾ ਸਾਹਿਬ ਦੀ ਐਂਟਰੀ ਹੈ ਤੇ ਪਾਰਕਿੰਗ ਦੇ ਲਈ ਵੀ ਬਹੁਤ ਸਾਰੀ ਜਗ੍ਹਾ ਹੈ ਤੇ ਤੁਹਾਨੂੰ ਪਾਰਕਿੰਗ ਲਈ ਵੀ ਕੋਈ ਪ੍ਰੋਬਲਮ ਨਹੀਂ ਆਉਂਦੀ। ਤੇ ਇੱਧਰ ਗੇਟ ਦੀ ਐਂਟਰੀ ਤੇ ਹੀ ਰਾਈਟ ਸਾਈਡ ਤੇ ਜੋੜਾ ਘਰ ਬਣਿਆ ਹੋਇਆ ਹੈ ਤੇ ਇੱਥੇ ਤੁਸੀਂ ਆਪਣੇ ਜੋੜੇ ਜਮ੍ਹਾਂ ਕਰਵਾ ਸਕਦੇ ਹੋ। ਜੋੜੇ ਜਮ੍ਹਾਂ ਕਰਵਾਉਣ ਤੋਂ ਬਾਅਦ ਆਪਾਂ ਚੱਲ ਪਏ ਸੀ ਗੁਰਦੁਆਰਾ ਸਾਹਿਬ ਵੱਲ ਨੂੰ, ਦਰਬਾਰ ਸਾਹਿਬ ਵੱਲ ਨੂੰ। ਤੇ ਇੱਥੇ ਐਂਟਰੀ ਹੋ ਰਹੀ ਹੈ ਦਰਬਾਰ ਸਾਹਿਬ ਵੱਲ ਨੂੰ।
ਅਗਰ ਤੁਸੀਂ ਐਤਵਾਰ ਵਾਲੇ ਦਿਨ ਇੱਥੇ ਆਉਂਦੇ ਹੋ ਤਾਂ ਤੁਹਾਨੂੰ ਬਹੁਤ ਜ਼ਿਆਦਾ ਰਸ਼ ਦੇਖਣ ਨੂੰ ਮਿਲੇਗਾ, ਜਿਵੇਂ ਕਿ ਹਰਿਮੰਦਰ ਸਾਹਿਬ ਵਿੱਚ ਸੰਗਤਾਂ ਦਾ ਰਸ਼ ਦੇਖਣ ਲਈ ਮਿਲਦਾ ਹੈ।
ਦੋਸਤੋ।
ਅਤੇ ਅਗਰ ਤੁਸੀਂ ਕਿਸੇ ਹੋਰ ਦਿਨ ਆ ਰਹੇ ਹੋ ਤਾਂ ਇੰਨਾ ਜ਼ਿਆਦਾ ਰਸ਼ ਨਹੀਂ ਹੁੰਦਾ। ਰਸ਼ ਤਾਂ ਹੁੰਦਾ ਹੈ, ਪਰ ਇੰਨਾ ਜ਼ਿਆਦਾ ਰਸ਼ ਨਹੀਂ ਹੁੰਦਾ ਕਿ ਤੁਹਾਨੂੰ ਦ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਲਈ ਕਾਫੀ ਜ਼ਿਆਦਾ ਟਾਈਮ ਲਾਈਨ ਵਿੱਚ ਖੜ੍ਹੇ ਰਹਿਣਾ ਨਹੀਂ ਪੈਂਦਾ। ਤੁਸੀਂ ਆਰਾਮ ਨਾਲ ਦਰਸ਼ਨ ਕਰ ਸਕਦੇ।
ਅਤੇ ਅੱਗੇ ਜਾ ਕੇ ਐਂਟਰੀ ਦੇ ਬਾਹਰ ਹੀ ਤੁਹਾਨੂੰ ਇਹ ਬੋਰਡ ਲੱਗਾ ਮਿਲੇਗਾ, ਜਿਸ ਦੇ ਉੱਪਰ ਗੁਰਦੁਆਰਾ ਸਾਹਿਬ ਦਾ ਇਤਿਹਾਸ ਲਿਖਿਆ ਹੋਇਆ ਹੈ। ਇਹ ਗੁਰਦੁਆਰਾ ਸਾਹਿਬ ਪਾਤਸ਼ਾਹੀ ਨੌਵੀਂ ਗੁਰੂ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਨਾਲ ਸੰਬੰਧਿਤ ਹੈ ਅਤੇ ਸੰਨ ਸੋਲਾਂ ਸੌ ਪਚਵੰ ਸੋਰੀ ਸੰਨ ਸੋਲਾਂ ਸੌ ਪੈਂਹਠ ਈਸਵੀ ਦੇ ਵਿੱਚ ਅਨੰਦਪੁਰ ਸਾਹਿਬ ਤੋਂ ਚੱਲ ਕੇ ਗੁਰੂ ਜੀ ਜਦੋਂ ਮਾਲਵਾ ਖੇਤਰ ਦੇ ਵਿੱਚ ਧਰਮ ਪ੍ਰਚਾਰ ਯਾਤਰਾ ਕਰ ਰਹੇ ਸਨ ਅਤੇ ਉਸ ਸਮੇਂ ਗੁਰੂ ਸਾਹਿਬ ਪਿੰਡ ਮੂਲੇਵਾਲ, ਰੰਗੀਆਂ, ਸ਼ੇਖਾ ਅਤੇ ਕੱਟੂ ਤੋਂ ਹੁੰਦੇ ਹੋਏ ਪੋਹ ਦੇ ਮਹੀਨੇ ਪਿੰਡ handiaya ਵਿਖੇ ਪਹੁੰਚੇ, ਜਿੱਥੇ ਅੱਜ ਕੱਲ੍ਹ ਗੁਰਦੁਆਰਾ ਪੱਕਾ ਗੁਰੂਸਰ ਸਾਹਿਬ ਸਥਿਤ ਹੈ। ਪੱਕੇ ਗੁਰੂਸਰ ਸਾਹਿਬ ਤੋਂ ਗੁਰੂ ਸਾਹਿਬ handiaya ਵਿਖੇ ਕੱਚੇ ਗੁਰੂਸਰ ਸਾਹਿਬ ਪਹੁੰਚੇ ਅਤੇ ਕੱਚੇ ਗੁਰੂਸਰ ਸਾਹਿਬ ਤੋਂ ਅੱਗੇ ਗੁਰੂ ਸਾਹਿਬ ਜਦੋਂ ਪਿੰਡ dhaula ਵੱਲ ਨੂੰ ਚੱਲ ਪਏ ਤਾਂ ਉੱਥੇ ਜਦੋਂ ਗੁਰੂ ਸਾਹਿਬ dhaula ਪਿੰਡ ਦੀ ਜੂਹ ਦੇ ਵਿੱਚ ਪਹੁੰਚੇ ਤਾਂ ਉਦੋਂ ਤਾਂ ਗੁਰੂ ਸਾਹਿਬ ਦਾ ਘੋੜਾ ਜਿਹੜਾ ਸੀ ਅਚਨਚੇਤ ਉਹ ਅੜੀ ਪੈ ਗਿਆ ਅਤੇ ਅੱਗੇ ਵੱਲ ਨੂੰ ਨਹੀਂ ਜਾ ਰਿਹਾ ਸੀ। ਅਤੇ ਸੰਗਤਾਂ ਦੇ ਪੁੱਛਣ 'ਤੇ ਕਿ ਘੋੜਾ ਅੱਗੇ ਵੱਲ ਕਿਉਂ ਨਹੀਂ ਜਾ ਰਿਹਾ, ਤਾਂ ਗੁਰੂ ਸਾਹਿਬ ਨੇ ਸੰਗਤਾਂ ਨੂੰ ਦੱਸਿਆ ਕਿ ਅੱਗੇ ਤੰਬਾਕੂ ਦਾ ਖੇਤ ਹੈ ਅਤੇ ਤੰਬਾਕੂ ਦਾ ਖੇਤ ਹੋਣ ਦੇ ਕਾਰਨ ਘੋੜਾ ਅੱਗੇ ਵੱਲ ਨਹੀਂ ਜਾ ਰਿਹਾ। ਅਤੇ ਗੁਰੂ ਸਾਹਿਬ ਨੇ ਸੰਗਤਾਂ ਨੂੰ ਬਚਨ ਕਰਦੇ ਹੋਏ ਦੱਸਿਆ ਕਿ ਇਹ ਲੋਕ ਵੀ ਕਿਸੇ ਸਮੇਂ ਸ਼ਰਧਾਲੂ ਬਣਨਗੇ ਅਤੇ ਗੁਰੂ ਘਰਾਂ ਦੀ ਸੇਵਾ ਕਰਿਆ ਕਰਨਗੇ ਅਤੇ ਇਸ ਜਗ੍ਹਾ 'ਤੇ ਜੋ ਵੀ ਸੰਗਤਾਂ ਜਾਂ ਜੋ ਵੀ ਸ਼ਰਧਾਲੂ ਸ਼ਰਧਾ ਨਾਲ ਸੇਵਾ ਕਰਿਆ ਕਰਨਗੇ, ਉਹਨਾਂ ਦੇ ਕਾਰਜ ਸੰਪੂਰਨ ਹੋਣਗੇ। ਅਤੇ ਇਸੇ ਲਈ ਹੀ ਇੱਥੇ ਜੋ ਵੀ ਸੰਗਤਾਂ ਸ਼ਰਧਾ ਦੇ ਨਾਲ ਆਪਣੀਆਂ ਮਨੋਕਾਮਨਾ ਲੈ ਕੇ ਆਉਂਦੀਆਂ ਹਨ ਅਤੇ ਉਹਨਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਵੀ ਜ਼ਰੂਰ ਹੁੰਦੀਆਂ ਹਨ, ਉਹਨਾਂ ਦੇ ਅੜੇ ਕੰਮ ਜ਼ਰੂਰ ਪੂਰੇ ਹੁੰਦੇ ਹਨ। ਕਾਫੀ ਦੂਰੋਂ ਦੂਰੋਂ ਸੰਗਤ ਇੱਥੇ ਆਉਂਦੀ ਹੈ, ਨਾ ਕਿ ਸਿਰਫ ਪੰਜਾਬ ਤੋਂ, ਸਗੋਂ ਪੰਜਾਬ ਤੋਂ ਬਾਹਰੋਂ ਵੀ ਸੰਗਤ ਇੱਥੇ ਮੱਥਾ ਟੇਕਣ ਦੇ ਲਈ ਆਉਂਦੀ ਹੈ ਅਤੇ ਆਪਣੀਆਂ ਮਨੋਕਾਮਨਾ ਕਾਮਨਾਵਾਂ ਗੁਰੂ ਸਾਹਿਬ ਅੱਗੇ ਰੱਖਦੇ ਹਨ। ਅਤੇ ਇੱਥੇ ਲੰਗਰ ਹਾਲ ਵੀ ਬਣਿਆ ਹੋਇਆ ਹੈ ਅਤੇ ਜੋ ਕਿ ਹਰ ਸਮੇਂ ਲੰਗਰ ਚੱਲਦਾ ਰਹਿੰਦਾ ਹੈ ਅਤੇ ਸੰਗਤਾਂ ਸ਼ਰਧਾ ਦੇ ਨਾਲ ਲੰਗਰ ਛਕਦੀਆਂ ਹਨ।
ਅਤੇ ਆਪਾਂ ਦਰਬਾਰ ਸਾਹਿਬ ਦੇ ਦਰਸ਼ਨ ਵੀ ਕਰ ਲਏ ਸਨ ਅਤੇ ਲੰਗਰ ਵੀ ਛਕ ਲਿਆ ਸੀ ਅਤੇ ਹੁਣ ਆਪਾਂ
ਵਾਪਸੀ ਕਰਨ ਲੱਗੇ ਸੀ। ਜੇਕਰ ਤੁਹਾਨੂੰ ਮੇਰੀ ਇਹ ਜਾਣਕਾਰੀ ਪਸੰਦ ਆਈ ਹੋਵੇ ਤਾਂ ਮੇਰੀ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਅੱਗੇ ਵੀ ਤੁਹਾਡੇ ਲਈ ਵਧੀਆ ਵਧੀਆ ਵੀਡੀਓ ਲੈ ਕੇ ਆਉਂਦੇ ਰਹੀਏ।